ਸਭ ਨੂੰ ਜੈ ਮਸੀਹ ਦੀ। ਮੇਰਾ ਨਾਮ ਪਾਸਟਰ ਸਤਪਾਲ ਸਿੰਘ ਹੈ, ਵਿਲੇਜ ਮੱਲੀਆਂ, ਡਿਸਟ੍ਰਿਕਟ ਗੁਰਦਾਸਪੁਰ। ਤੇ ਪ੍ਰਭੂ ਯਿਸੂ ਮਸੀਹ ਦਾ ਜੀ ਮੈਸੇਜ ਇਹੀ ਹੈ ਕਿ ਪ੍ਰਭੂ ਦੇ ਦਾਸ ਯਸਾਯਾਹ ਨੇ ਪ੍ਰਭੂ ਯਿਸੂ ਮਸੀਹ ਦੇ ਜਨਮ ਤੋਂ ਪਹਿਲਾਂ 750 ਸਾਲ ਜਿਹੜਾ ਹੈ ਗੋਸ਼ਨ ਗਵਾਹੀ ਅਗੰਮ ਵਾਕ ਕੀਤਾ ਕਿ ਇੱਕ ਕੁਆਰੀ ਪੁੱਤਰ ਜਣੇਗੀ, ਉਹਦਾ ਨਾਂ ਇਮਾਨੂਅਲ ਰੱਖਿਆ ਜਾਵੇਗਾ। ਤੇ ਪ੍ਰਭੂ ਦੇ ਵਚਨ ਕਲਾਮ ਨੇ ਜਿਹੜਾ ਹੈ ਅਸੀਂ ਜਦੋਂ ਵੇਖਨੇ ਆ ਮੱਤੀ ਦੀ ਅੰਜੀਲ ਦੇ ਵਿੱਚ ਜਦੋਂ ਦੇਖੀਏ ਤਾਂ ਉੱਥੇ ਲਿਖਿਆ ਹੈ, ਉਹਦਾ 1 ਅਧਿਆਇ ਤੇ 18 ਆਇਤ ਦੇ ਵਿੱਚ, ਯਿਸੂ ਮਸੀਹ ਦਾ ਜਨਮ ਇਉਂ ਹੋਇਆ ਕਿ ਜਾਂ ਉਹਦੀ ਮਾਤਾ ਮਰੀਅਮ ਦੀ ਕੁੜਮਾਈ ਹੋਈ ਸੀ ਤਾਂ ਉਹਨਾਂ ਦੇ ਇਕੱਠੇ ਹੋਣ ਤੋਂ ਪਹਿਲਾਂ ਉਹ ਪਵਿੱਤਰ ਆਤਮਾ ਤੋਂ ਗਰਭਵੰਤੀ ਹੋਈ। ਪ੍ਰਭੂ ਦਾ ਵਚਨ ਕਲਾਮ ਦੱਸਦਾ ਹੈ, ਸਵਰਗੋਂ ਦੂਤ ਪਰਮੇਸ਼ਰ ਨੇ ਭੇਜਿਆ। ਉਹ ਤੋਂ ਪਹਿਲਾਂ ਅਸੀਂ ਦੇਖਨੇ ਆ ਕਿ ਇਹ ਨਹੀਂ ਹੈ ਕਿ ਹੁਣ ਜਿਹੜਾ ਇਹ ਵਿਰੋਧ ਹੁੰਦਾ ਜਾਂ ਐਦਾਂ ਅਲੱਗ-ਅਲੱਗ ਤਰੀਕੇ ਦੇ ਨਾਲ ਮਸੀਹੀਆਂ ਦੇ ਉੱਤੇ ਅਤਿਆਚਾਰ ਹੁੰਦਾ। ਇਹ ਪਹਿਲਾਂ ਵੀ ਇਸ ਤਰ੍ਹਾਂ ਹੋਇਆ ਹੈ। ਪ੍ਰਭੂ ਦਾ ਵਚਨ ਕਲਾਮ ਦੱਸਦਾ ਕਿ ਪ੍ਰਭੂ ਦੇ ਦਾਸ, ਨਬੀ ਲੋਕ, ਸੰਤ ਲੋਕ ਜਿਹੜੇ ਧਰਤੀ ਦੇ ਉੱਤੇ ਪਰਮੇਸ਼ਰ ਦੀ ਗਵਾਹੀ ਦਿੰਦੇ ਸੀ ਲੋਕਾਂ ਨੂੰ ਕਿ ਨੇਕ ਕੰਮ ਕੀਤੇ ਜਾਣ ਤੇ ਨੇਕ ਕੰਮ ਕਰੋ, ਪਾਪ ਗੁਨਾਹ ਤੁਸੀਂ ਨਾ ਕਰੋ। ਤੇ ਪ੍ਰਭੂ ਦਾ ਵਚਨ ਕਲਾਮ ਦੱਸਦਾ ਕਿ ਪ੍ਰਭੂ ਦੇ ਅੱਗੇ, ਪਰਮੇਸ਼ਰ ਦੇ ਅੱਗੇ, ਖੁਦਾਵੰਦ ਦੇ ਅੱਗੇ ਭੇਟਾਂ ਜਿਹੜੇ ਲੋਕ ਲੈ ਕੇ ਆਉਂਦੇ ਸੀ ਕਿ ਸਾਡੀਆਂ ਗਲਤੀਆਂ, ਸਾਡੇ ਪਾਪ ਖਿਮਾ ਹੋਣ, ਤੇ ਉਹ ਬੱਕਰਿਆਂ ਸੱਤਰਿਆਂ ਦੀਆਂ ਬਲੀਆਂ ਜਿਹੜੀਆਂ ਲੈ ਕੇ ਆਉਂਦੇ ਸੀ। ਤੇ ਪ੍ਰਭੂ ਦਾ ਵਚਨ ਕਲਾਮ ਦੱਸਦਾ ਹੈ, ਉਹ ਇੱਕ ਸਾਲ ਦੇ ਲਈ, ਜਿਸ ਤਰ੍ਹਾਂ ਕਿ ਭਾਂਡੇ ਦੇ ਉੱਤੇ ਢੱਕਣ ਦੇ, ਇੱਕ ਸਾਲ ਦੇ ਲਈ ਪਾਪ ਜਿਹੜੇ ਢੱਕੇ ਜਾਂਦੇ ਸੀ। ਉਸ ਤੋਂ ਬਾਅਦ ਫਿਰ ਜਿਹੜਾ ਦੁਬਾਰਾ ਪਾਪ ਸ਼ੁਰੂ ਲੋਕਾਂ ਦੇ ਜੀਵਨ ਦੇ ਵਿੱਚ ਹੁੰਦਾ ਸੀ, ਉਹਨਾਂ ਨੂੰ ਦਬਾਉਂਦਾ ਸੀ, ਰੋਗੀ ਹੁੰਦੇ ਸੀ, ਤਰ੍ਹਾਂ ਤਰ੍ਹਾਂ ਦੇ ਨਾਲ ਮੁਸ਼ਕਲਾਂ ਦੇ ਵਿੱਚ ਲੋਕੀ ਜਕੜੇ ਜਾਂਦੇ ਸੀ। ਤੇ ਪਾਪ ਜਿਹੜਾ ਖਤਮ ਨਹੀਂ ਹੋ ਰਿਹਾ।
ਉਹ ਪਾਪ ਮਿਟਾਉਣ ਦੇ ਲਈ ਪਰਮੇਸ਼ਰ ਨੇ ਇੱਕ ਆਪਣੇ ਇਕਲੌਤੇ ਪੁੱਤਰ ਨੂੰ, ਪ੍ਰਭੂ ਯਿਸੂ ਮਸੀਹ ਨੂੰ ਇਹ ਧਰਤੀ ਦੇ ਉੱਤੇ ਭੇਜਿਆ। ਪਹਿਲਾ ਨਾਂ, ਵਚਨ ਕਲਾਮ ਦੱਸਦਾ, ਪਹਿਲਾ ਨਾਂ ਪ੍ਰਭੂ ਯਿਸੂ ਮਸੀਹ ਦਾ ਸ਼ਬਦ ਹੋਇਆ ਤੇ ਲਿਖਿਆ ਸ਼ਬਦ ਦੇਹਧਾਰੀ ਹੋ ਕੇ ਧਰਤੀ ਦੇ ਉੱਤੇ ਆਇਆ। ਸਾਡਾ ਪਿਓ ਪੁਰਖਾ ਪ੍ਰਭੂ ਦਾ ਦਾਸ ਯੂਹੰਨਾ ਇਹ ਬਿਆਨ ਕਰਦਾ ਹੈ ਕਿ ਇੱਕ ਵੀ ਵਸਤ ਜਿਹੜੀ ਹੈ ਉਹਦੇ ਤੋਂ ਬਿਨਾਂ ਰਚੀ ਨਹੀਂ ਗਈ। ਜਿਸ ਤਰ੍ਹਾਂ ਬਾਬੇ, ਚੇਲੇ, ਗੁਰੂ ਆ, ਉਸ ਤਰ੍ਹਾਂ ਯਿਸੂ ਮਸੀਹ ਨਹੀਂ ਹੈ ਕਿ ਜਦੋਂ ਯਿਸੂ ਮਸੀਹ ਇਹ ਧਰਤੀ ਦੇ ਉੱਤੇ ਆਇਆ ਤੇ ਉਦੋਂ ਤੋਂ ਹੀ। ਯਿਸੂ ਮਸੀਹ ਜਿਹੜਾ ਆਦਿ ਹੈ, ਸ਼ੁਰੂ ਤੋਂ ਹੈ, ਉਹ ਅੰਤ ਦੇ ਵਿੱਚ ਵੀ ਹੋਏਗਾ, ਉਹ ਨਿਆਂ ਕਰੇਗਾ। ਤੇ ਪ੍ਰਭੂ ਦਾ ਵਚਨ ਕਲਾਮ ਦੱਸਦਾ ਹੈ ਕਿ ਉਹਦੇ ਤੋਂ ਬਿਨਾਂ ਇੱਕ ਵੀ ਰਚਨਾ ਨਹੀਂ ਹੋਈ। ਜੋ ਧਰਤੀ, ਆਕਾਸ਼, ਮਨੁੱਖ, ਜੋ ਵੀ ਵੇਖਣੇ, ਸਭ ਉਹਦੇ ਰਚਨਾ ਹੈ, ਉਹ ਰਚਨਾ ਦਾ ਮੁੱਢ ਹੈ। ਤੇ ਪ੍ਰਭੂ ਦਾ ਵਚਨ ਕਲਾਮ ਦੱਸਦਾ ਹੈ ਕਿ ਇਹਨਾਂ ਨੂੰ, ਇਹ ਧਰਮੀ ਲੋਕ ਨੇ, ਮਰੀਅਮ ਤੇ ਯੂਸਫ ਜਿਹੜੇ ਨੇ ਧਰਮੀ ਨੇ ਤੇ ਪ੍ਰਭੂ ਦੀ ਆਵਾਜ਼ ਨੂੰ ਸੁਣਦੇ ਨੇ, ਪ੍ਰਭੂ ਦਾ ਡਰ ਭੈ ਰੱਖਦੇ ਨੇ। ਤੇ ਮਰੀਅਮ ਨੂੰ ਜਿਹੜਾ ਦੂਤ ਆਣ ਕੇ ਸੁਨਾ ਦਿੰਦਾ ਹੈ ਕਿ ਮਰੀਅਮ, ਤੂੰ ਪੁੱਤਰ ਜਣੇਗੀ ਤੇ ਉਹਦਾ ਨਾਂ ਯਿਸੂ ਰੱਖਣਾ, ਉਹ ਆਪਣੇ ਲੋਕਾਂ ਨੂੰ ਉਹਨਾਂ ਦੇ ਪਾਪਾਂ ਤੋਂ ਛੁਡਾਵੇਗਾ। ਤੇ ਪ੍ਰਭੂ ਦਾ ਵਚਨ ਕਲਾਮ ਦੱਸਦਾ ਹੈ ਕਿ ਯੂਸਫ ਨੂੰ ਜਦੋਂ ਪਤਾ ਲੱਗਾ, ਜਦੋਂ ਪਹਿਲਾਂ ਮਰੀਅਮ ਨੂੰ ਪਤਾ ਲੱਗਦਾ ਹੈ, ਜਦੋਂ ਦੂਤ ਆਣ ਕੇ ਸੁਨਾ ਦਿੰਦਾ, ਤੇ ਉਹ ਘਬਰਾ ਜਾਂਦੀ, ਡਰ ਜਾਂਦੀ, ਇਹ ਕਿੱਦਾਂ ਹੋਏਗਾ? ਤੇ ਦੂਤ ਆਂਹਦਾ, ਹੇ ਮਰੀਅਮ, ਤੂੰ ਨਾ ਡਰ, ਤੂੰ ਜਿਹੜਾ ਪਵਿੱਤਰ ਆਤਮਾ ਤੋਂ ਗਰਭਵੰਤੀ ਹੋਏਗੀ। ਤੇ ਜਦੋਂ ਯੂਸਫ ਨੂੰ ਪਤਾ ਲੱਗਦਾ ਹੈ ਤੇ ਯੂਸਫ ਕਹਿੰਦਾ ਕਿ ਮੈਂ ਇਹਨੂੰ ਚੁੱਪ ਕੀਤਿਆਂ ਤਿਆਗ ਦੇਵਾਂ, ਉਹਦੇ ਤੇ ਕਲੰਕ, ਉਹਦੀ ਬੇਇੱਜ਼ਤੀ ਜਿਹੜੀ ਨਾ ਹੋਵੇ, ਇਹਨੂੰ ਮੈਂ ਚੁੱਪ ਕੀਤਿਆਂ ਤਿਆਗ ਦੇਵਾਂ। ਫਿਰ ਪ੍ਰਭੂ ਦਾ ਦੂਤ ਯੂਸਫ ਕੋਲ ਹੀ ਜਾਂਦਾ ਕਿ ਜਿਹੜਾ ਮਰੀਅਮ ਗਰਭਵੰਤੀ ਹੋਈ ਹੈ, ਉਹ ਪਵਿੱਤਰ ਆਤਮਾ ਤੋਂ ਗਰਭਵੰਤੀ ਜਿਹੜੀ ਹੈ ਹੋਈ ਹੈ। ਤੇ ਇਹ ਵੇਖੋ, ਦੋਨੋਂ ਧਰਮੀ ਨੇ, ਉਹਨਾਂ ਪ੍ਰਭੂ ਦੀ ਗੱਲ ਨੂੰ ਕਬੂਲ ਕੀਤਾ ਤੇ ਯਿਸੂ ਮਸੀਹ ਇਹ ਧਰਤੀ ਦੇ ਉੱਤੇ ਆ ਜਿਹੜੇ ਨੇ, ਉਹਨਾਂ ਨੇ ਜਨਮ ਲਿਆ। ਤੇ ਅੱਗੇ ਜਦੋਂ 19 ਆਇਤ ਵੇਖਨੇ ਆਂ, ਤਦ ਉਹਦੇ ਪਤੀ ਯੂਸਫ ਨੇ, ਜਿਹੜਾ ਧਰਮੀ ਪੁਰਖ ਸੀ, ਕੀ ਆ ਇਹ? ਧਰਮੀ ਹੈ, ਤੇ ਮਰੀਅਮ ਵੀ ਧਰਮੀ ਹੈ। ਅੱਜ ਜੇ ਤੁਸੀਂ ਵੀ ਧਰਮੀ ਬਣ ਕੇ ਪ੍ਰਭੂ ਦੇ ਵਚਨ ਕਲਾਮ ਨੂੰ ਪੂਰਾ ਕਰਦੇ ਜੇ, ਤੇ ਕੋਈ ਏਡੀ ਗੱਲ ਔਖੀ ਨਹੀਂ ਹੈ ਕਿ ਜਿਹੜਾ ਕੰਮ ਤੁਸੀਂ ਨਹੀਂ ਕਰ ਸਕਦੇ। ਪ੍ਰਭੂ ਦੇ ਲਈ ਇਹ ਜਿਹੜਾ ਤੁਸੀਂ ਵਸੀਲਾ ਬਣਨਾ, ਪ੍ਰਭੂ ਨੇ ਸਾਰਾ ਕੁਝ ਆਪ ਹੀ ਕਰ ਲੈਣਾ। ਤੇ ਜਿਹੜਾ ਹੈ ਪ੍ਰਭੂ ਦਾ ਵਚਨ ਕਲਾਮ ਦੱਸਦਾ ਹੈ ਕਿ ਉਹ ਧਰਮੀ ਪੁਰਖ ਸੀ।
ਅਤੇ ਇਹ ਨਹੀਂ ਸੀ ਚਾਹੁੰਦਾ ਭਈ ਉਹਨੂੰ ਕਲੰਕ ਪ੍ਰਗਟ ਕਰੇ। ਇਹ ਦਲੀਲ ਕੀਤੀ ਜੋ ਉਹਨੂੰ ਚੁੱਪ ਕੀਤਿਆਂ ਤਿਆਗ ਦੇਵੇ। ਪਰ ਜਾਂ ਉਹ ਇਹਨਾਂ ਗੱਲਾਂ ਦੀ ਚਿੰਤਾ ਵਿੱਚ ਪਿਆ ਹੋਇਆ ਸੀ, ਤਾਂ ਵੇਖੋ, ਪ੍ਰਭੂ ਦੇ ਇੱਕ ਦੂਤ ਨੇ ਸੁਪਨੇ ਵਿੱਚ ਉਹਨੂੰ ਦਰਸ਼ਨ ਦੇ ਕੇ ਕਿਹਾ, ਹੇ ਯੂਸੁਫ, ਦਾਊਦ ਦੇ ਪੁੱਤਰ, ਤੂੰ ਆਪਣੀ ਪਤਨੀ ਮਰੀਅਮ ਨੂੰ ਆਪਣੇ ਘਰ ਲਿਆਉਣ ਤੋਂ ਨਾ ਡਰ, ਕਿਉਂ ਜਿਹੜਾ ਉਹਦੀ ਕੁੱਖ ਵਿੱਚ ਆਇਆ ਹੈ, ਉਹ ਪਵਿੱਤਰ ਆਤਮਾ ਤੋਂ ਹੈ। ਕੀ ਆ? ਉਹ ਪਵਿੱਤਰ ਆਤਮਾ। ਮਰੀਅਮ ਨੂੰ ਕੀ ਕਰੀ? ਪ੍ਰਭੂ ਦੇ ਦੂਤ ਨੇ, ਪ੍ਰਭੂ ਨੇ ਕਿਹਾ, ਅਤੇ ਉਹ ਪੁੱਤਰ ਜਣੇਗੀ ਅਤੇ ਉਹਦਾ ਨਾਮ ਯਿਸੂ ਰੱਖੀਂ, ਕਿਉਂ ਜੋ ਆਪਣੇ, ਮੈਂ ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਦੱਸਿਆ ਕਿ ਪ੍ਰਭੂ ਹੀ ਸਾਡੇ ਪਾਪਾਂ ਨੂੰ ਮਾਫ਼ ਕਰ ਸਕਦਾ, ਕਿਉਂਕਿ ਧਰਮੀ ਉਹ ਪਵਿੱਤਰ ਪਰਮੇਸ਼ਰ ਦਾ ਜਿਹੜਾ ਕੰਮ ਸੀ, ਕਿਉਂਕਿ ਜਿੰਨੇ ਵੀ ਧਰਤੀ ਦੇ ਉੱਤੇ ਆਏ ਨੇ ਪਹਿਲੇ ਮਨੁੱਖ ਦੇ ਅਰਜੀਏ, ਉਹਨਾਂ ਦੇ ਵਿੱਚ ਜਦੋਂ ਉਹਨੇ ਪਾਪ ਕੀਤਾ ਆਦਮ ਤੇ ਹੱਵਾ ਨੇ, ਉਹ ਸਭਨਾਂ ਦੇ ਵਿੱਚ ਪਾਪ ਫੈਲ ਗਿਆ। ਉਹ ਪਾਪ ਖਤਮ ਨਹੀਂ ਸੀ ਹੁੰਦਾ। ਉਹ ਬਲੀਆਂ ਦੇ ਨਾਲ, ਉਹ ਕੁਰਬਾਨੀਆਂ ਦੇ ਨਾਲ, ਪ੍ਰਭੂ ਦੇ ਸੰਤਾਂ ਨੇ ਕੁਰਬਾਨੀਆਂ ਦਿੱਤੀਆਂ, ਪਰ ਉਹ ਪਾਪ ਜਿਹੜਾ ਮਾਫ਼ ਨਹੀਂ ਸੀ। ਇੱਕ ਪਵਿੱਤਰ ਬਲੀ ਚਾਹੀਦੀ ਸੀ। ਉਹ ਬਲੀ ਪ੍ਰਭੂ ਯਿਸੂ ਮਸੀਹ ਦੀ ਜਿਹੜਾ ਹੈ ਹੁਣ ਕ੍ਰਾਸ ਦੇ ਉੱਤੇ, ਸਲੀਬ ਦੇ ਉੱਤੇ ਆਪਣੀ ਬਲੀ ਦਿੱਤੀ, ਬਲੀਦਾਨ ਕੀਤਾ ਤੇ ਉਹਦੇ ਵਸੀਲੇ ਦੇ ਨਾਲ, ਉਹਦੇ ਬਲੀਦਾਨ ਦੇ ਨਾਲ ਜਿਹੜਾ ਸਾਨੂੰ ਪਾਪਾਂ ਤੋਂ ਮਾਫ਼ੀ ਮਿਲਦੀ ਹੈ। ਤੇ ਪ੍ਰਭੂ ਦਾ ਧੰਨਵਾਦ ਹੈ, ਅਸੀਂ ਇਹ ਇਨਕਾਰ ਨਹੀਂ ਕਰ ਸਕਦੇ ਕਿ ਯਿਸੂ ਮਸੀਹ ਪੈਦਾ ਨਹੀਂ ਹੋਏ। ਉਹ ਜ਼ਰੂਰ ਪੈਦਾ ਹੋਏ। ਜਿਸ ਤਰ੍ਹਾਂ 24-25 ਡੇਟ ਦੱਸਦੇ ਨੇ ਕਿ ਯਿਸੂ ਮਸੀਹ ਅੱਜ ਦੇ ਉਹਦੇ, ਇਹ ਬਾਈਬਲ ਜਿਹੜੀ ਹੈ, ਮੈਂ ਚਾਰ ਵਾਰੀ ਇਹਨੂੰ ਜਿਹੜਾ ਪੂਰਾ ਉਤਪਤ ਤੋਂ ਲੈ ਕੇ ਪ੍ਰਕਾਸ਼ ਦੀ ਪੋਥੀ ਤੱਕ ਵਿੱਚ ਜਿਹੜਾ ਪੜ੍ਹ ਚੁੱਕਾ ਤੇ ਮੈਂ ਕਦੀ ਨਹੀਂ ਇਹ ਵੇਖਿਆ, ਪਰ ਇਹਦੇ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ ਕਿ ਉਹ ਪੈਦਾ ਨਹੀਂ ਹੋਏ, ਜ਼ਰੂਰ ਪੈਦਾ ਹੋਏ। ਪ੍ਰਭੂ ਦਾ ਦਾਸ ਯਸਾਯਾਹ, ਸਾਡਾ ਪਿਓ ਪੁਰਖਾ, ਪ੍ਰਭੂ ਦਾ ਦਾਸ ਇਹ ਗਵਾਹੀ ਕਰਦਾ ਹੈ। ਤੇ ਖੁਦਾ ਦਾ ਵਚਨ ਕਲਾਮ ਦੱਸਦਾ ਕਿ ਮੈਂ ਪੜ੍ਹਾਂਗਾ, ਉਸ ਤੋਂ ਬਾਅਦ ਆਪਾਂ ਦੁਆ ਕਰਾਂਗੇ। ਇਹ ਸਭ ਕੁਝ ਇਸ ਲਈ ਹੋਇਆ ਭਈ ਜਿਹੜੀ ਗੱਲ ਪ੍ਰਭੂ ਦੇ ਨਬੀ ਦੀ ਜ਼ਬਾਨੀ ਆਖੀ ਸੀ, ਉਹ ਪੂਰੀ ਹੋਵੇ ਕਿ ਵੇਖੋ, ਕੁਆਰੀ ਗਰਭਵੰਤੀ ਹੋਵੇਗੀ ਅਤੇ ਪੁੱਤਰ ਜਣੇਗੀ ਅਤੇ ਉਹ ਉਸ ਦਾ ਨਾਮ ਇਮਾਨੂਏਲ ਰੱਖਣਗੇ, ਜਿਹਦਾ ਅਰਥ ਇਹ ਹੈ ਪਰਮੇਸ਼ਰ ਸਾਡੇ ਸੰਗ। ਕੀ ਆ? ਪਰਮੇਸ਼ਰ ਸਾਡੇ ਸੰਗ ਹੈ। ਜੇ ਅਸੀਂ ਉਹਦੇ, ਉਹ ਸਾਡੇ ਨਾਲ ਹੈ। ਪ੍ਰਭੂ ਦਾ ਵਚਨ ਦੱਸਦਾ, ਮੈਂ ਨਾ ਤੁਹਾਨੂੰ ਛੱਡਾਂਗਾ, ਨਾ ਤਿਆਗਾਂਗਾ, ਨਾ ਮੈਂ ਤੁਹਾਨੂੰ ਕਦੀ ਛੱਡਾਂਗਾ। ਤੇ ਪ੍ਰਭੂ ਆਪਣੇ ਲੋਕਾਂ ਦੇ ਨਾਲ ਹੁੰਦੇ। ਪ੍ਰਭੂ ਨੇ ਜਾਣ ਲੱਗਿਆ ਆਖਰੀ ਭੋਜ ਦੇ ਬਾਰੇ ਸਾਨੂੰ ਜਿਹੜੀ ਗੱਲ ਕਹੀ ਹੈ, ਉਹ ਇਹ ਕਹੀ ਹੈ, 12 ਚੇਲਿਆਂ ਦੇ ਨਾਲ ਆਖਰੀ ਭੋਜ ਪ੍ਰਭੂ ਨੇ ਲਿਆ ਹੈ ਤੇ ਰੋਟੀ ਲਈ ਤੇ ਰੋਟੀ ਨੂੰ ਤੋੜਿਆ, ਸਾਰੇ ਆਪਣੇ ਚੇਲਿਆਂ ਨੂੰ ਨਾਲ ਬਿਠਾਇਆ। ਫੜਾਏ ਜਾਣ ਤੋਂ ਪਹਿਲਾਂ, ਸਲੀਬ ਤੇ ਜਾਣ ਤੋਂ ਪਹਿਲਾਂ ਉਸ ਰਾਤ ਲਿਖਿਆ, ਪ੍ਰਭੂ ਨੇ ਜਿਹੜਾ ਇਹ ਭੋਜ ਲਿਆ ਤੇ ਰੋਟੀ ਲਈ ਤੇ ਉਹਨੂੰ ਤੋੜਿਆ। ਪ੍ਰਭੂ ਯਿਸੂ ਮਸੀਹ ਨੂੰ ਆਪਣੀ ਮੌਤ ਦਾ, ਆਪਣੇ ਸਰੀਰ ਦਾ ਜਿਹੜਾ ਕੋੜਿਆਂ ਦੇ ਨਾਲ ਟੁੱਟਣਾ ਸਾਰਾ ਦਿਸ ਰਿਹਾ, ਕਿਉਂਕਿ ਉਹ ਆਦਿ ਤੇ ਉਹ ਅੰਤ ਹੈ, ਉਹ ਸਭ ਕੁਝ ਜਾਣਨ ਵਾਲਾ, ਸਭ ਕੁਝ ਕਰਨ ਵਾਲਾ ਪਰਮੇਸ਼ਰ ਹੈ। ਤੇ ਰੋਟੀ ਲਈ ਤੇ ਆਪਣੇ ਚੇਲਿਆਂ ਨੂੰ ਦਿੱਤੀ। ਉਸ ਤੋਂ ਬਾਅਦ ਅੰਗੂਰਾਂ ਦਾ ਰਸ ਲਿਆ ਤੇ ਕਿਹਾ, ਇਹ ਮੇਰੇ ਨਵੇਂ ਨੇਮ ਦਾ ਲਹੂ ਹੈ, ਜਿਹੜਾ ਤੁਹਾਡੇ ਲਈ ਤੇ ਬਹੁਤਿਆਂ ਲਈ ਬਹਾਇਆ। ਇਹ ਮੇਰੀ ਯਾਦਗਿਰੀ ਲਈ ਇਹ ਕਰਿਆ ਕਰੋ। ਇਹ ਸਾਨੂੰ ਆਗਿਆ ਦਿੱਤੀ ਹੈ। ਪਰ ਜਿਹੜਾ ਵੱਡੇ ਦਿਨ ਦੇ ਲਈ ਕੋਈ ਪੱਕਾ ਜਿਹੜਾ ਡੇਟ ਨਹੀਂ ਹੈ। ਲੋਕ ਜਿਹੜਾ ਪ੍ਰਭੂ ਦੀ ਮਹਿਮਾ ਕਰ ਰਹੇ ਹੈ, ਚੰਗੀ ਗੱਲ ਹੈ, ਪਰ ਪ੍ਰਭੂ ਦੇ ਵਚਨ ਦੇ ਮੁਤਾਬਕ ਆਪਾਂ ਕਰਾਂਗੇ ਤੇ ਅਸੀਂ ਬਰਕਤ ਲਵਾਂਗੇ। ਸਭ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਪ੍ਰਭੂ ਦਾ ਧੰਨਵਾਦ, ਪ੍ਰਭੂ ਦੇ ਨਾਮ ਦੀ ਮਹਿਮਾ ਹੋਵੇ। ਪ੍ਰਭੂ ਧਰਤੀ ਦੇ ਉੱਤੇ ਆਇਆ ਤੇ ਉਹਨਾਂ ਆਪਣਾ ਜਿਹੜਾ ਨਾਮ ਸਾਨੂੰ ਦਿੱਤਾ ਹੈ ਖੁਦਾਵੰਦ ਪਰਮੇਸ਼ਰ ਨੇ, ਉਸ ਨਾਮ ਦੇ ਵਿੱਚ ਪਾਪਾਂ ਤੋਂ ਮਾਫੀ ਹੈ, ਜੀਵਨ ਹੈ ਤੇ ਸਵਰਗ ਦਾ ਰਾਜ ਯਿਸੂ ਨਾਮ ਦੇ ਵਿੱਚ ਹੈ, ਜੇ ਅਸੀਂ ਵਚਨ ਦੇ ਮੁਤਾਬਕ ਜੀਵਨ ਜੀਏ। ਪ੍ਰਭੂ ਦਾ ਧੰਨਵਾਦ, ਪ੍ਰਭੂ ਦੀ ਮਹਿਮਾ।